ਜਿੱਥੇ ਪੂਰੇ Punjab ਅੰਦਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਲੈ ਕੇ ਦੇਸ਼ ਭਰ ਅੰਦਰ ਸੋਗ ਮਨਾਇਆ ਜਾਂਦਾ ਹੈ ਅਤੇ ਉਹਨਾਂ ਦੀ ਯਾਦ ਨੂੰ ਸਮਰਪਿਤ ਕਈ ਤਰ੍ਹਾਂ ਦੇ ਉਪਰਾਲੇ ਵੀ ਕੀਤੇ ਜਾਂਦੇ ਹਨ। ਅਜਿਹਾ ਹੀ ਵੇਖਣ ਨੂੰ ਮਿਲਿਆ ਹੈ ਸੰਗਰੂਰ ਜ਼ਿਲ੍ਹੇ ਅੰਦਰ, ਜਿੱਥੇ ਵਿਸ਼ਵਕਰਮਾ ਫਾਊਂਡੇਸ਼ਨ ਵੱਲੋਂ ਇੱਕ ਅਨੋਖਾ ਕੈਂਪ ਲਗਾਇਆ ਗਿਆ, ਜਿੱਥੇ ਪੱਚੀ ਸੌ ਦੇ ਕਰੀਬ ਜ਼ਰੂਰਤਮੰਦ ਲੋਕਾਂ ਨੂੰ ਗਰਮ ਕੋਟੀਆਂ, ਬੂਟ, ਜਰਾਬਾਂ, ਲੋਈਆਂ ਅਤੇ ਸ਼ਾਲ ਵੀ ਦਿੱਤੇ ਗਏ। ਇਸ ਮੌਕੇ ਕਈ ਹੋਰ ਸਮਾਜ ਸੇਵੀ ਸੰਸਥਾਵਾਂ ਨੇ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਜਿਨ੍ਹਾਂ ਵਿੱਚੋਂ ਸੋਸ਼ਲ ਮੀਡੀਆ ਤੇ ਚਰਚਾ ਬਣੇ ਹੋਏ ਮੈਡਮ ਮਨਦੀਪ ਕੌਰ ਸਿੰਧੂ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਬੱਚਿਆਂ ਨੂੰ ਬੂਟ ਜਰਾਬਾਂ ਪਹਿਨਾ ਕੇ ਹੋਰ ਲੋਕਾਂ ਨੂੰ ਵੀ ਕਿਹਾ ਕਿ ਆਪਾਂ ਨੂੰ ਅਜਿਹਾ ਕਰਨਾ ਚਾਹੀਦਾ ਹੈ, ਜਿਸ ਨਾਲ ਸਮਾਜ ਨੂੰ ਵੀ ਸੇਧ ਮਿਲੇ ਅਤੇ ਜ਼ਰੂਰਤਮੰਦ ਦਾ ਵੀ ਭਲਾ ਹੋ ਸਕੇ। ਇਸ ਮੌਕੇ ਵਿਸ਼ੇਸ਼ ਰੂਪ ਵਿੱਚ ਪਹੁੰਚੇ ਸੰਦੀਪ ਗਰਗ ਐਸਐਸਪੀ ਸੰਗਰੂਰ ਅਤੇ ਡੀਐਸਪੀ ਵਿਲੀਅਮ ਜੇਜੀ ਨੇ ਵੀ ਜ਼ਰੂਰਤਮੰਦ ਲੋਕਾਂ ਨੂੰ ਆਪਣੇ ਹੱਥੀਂ ਸ਼ਾਲ ਅਤੇ ਕੋਟੀਆਂ ਵੰਡੀਆਂ ਅਤੇ ਉਸ ਤੋਂ ਬਾਅਦ ਵਿਸ਼ਵਕਰਮਾ ਫਾਊਂਡੇਸ਼ਨ ਦੇ ਚੇਅਰਮੈਨ ਜਸਵਿੰਦਰ ਧੀਮਾਨ ਵੱਲੋਂ ਇੱਕ ਸਰਪ੍ਰਾਈਜ਼ ਵੀ ਦਿੱਤਾ ਗਿਆ, ਜਿਸ ਨੂੰ ਵੇਖ ਕੇ ਹਰ ਕੋਈ ਹੈਰਾਨ ਸੀ ਅਤੇ ਖੁਸ਼ ਵੀ ਨਜ਼ਰ ਆ ਰਹੇ ਸੀ। ਉਹਨਾਂ ਸਟੇਜ ਉੱਪਰ ਇੱਕ ਗੋਲਕ ਦੀ ਘੁੰਡ ਚਕਾਈ ਕੀਤੀ, ਜਿਸ ਤੇ ਲਿਖਿਆ ਸੀ ਕਿ ਗੋਲਕ ਗਰੀਬ ਦਾ ਮੂੰਹ। ਉਹਨਾਂ ਕਿਹਾ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਹੁੰਦੀ ਹੈ, ਇਸ ਕਰਕੇ ਅਸੀਂ ਇਹ ਗੋਲਕ ਬਣਾਈ ਹੈ ਅਤੇ ਸਾਡੇ ਨਾਲ ਜੁੜੇ ਹੋਏ ਹੋਰ ਲੋਕ ਹਰ ਮਹੀਨੇ ਇਸ ਗੋਲਕ ਵਿੱਚ ਆਪਣਾ ਦਸਵਾਂ ਦਸੌਂਧ ਪਾ ਕੇ ਸਮਾਜ ਸੇਵਾ ਵਿੱਚ ਹਿੱਸਾ ਪਾਉਣਗੇ। ਇਸ ਮੌਕੇ ਸੁਰਜੀਤ ਸਿੰਘ ਧੀਮਾਨ ਨੇ ਵੀ ਸੰਸਥਾ ਦੀ ਸ਼ਲਾਘਾ ਕੀਤੀ ਅਤੇ ਆਏ ਮਹਿਮਾਨਾਂ ਦਾ ਧੰਨਵਾਦ ਕੀਤਾ। ਉਧਰ ਜਸਵਿੰਦਰ ਧੀਮਾਨ ਨੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਕਿਹਾ ਕਿ ਸਾਡੀ ਸੋਚ ਇਹ ਹੈ ਕਿ ਅਜਿਹਾ ਕੰਮ ਕਰੋ ਜਿਸ ਨਾਲ ਸਮਾਜ ਨੂੰ ਕੋਈ ਫਾਇਦਾ ਮਿਲ ਸਕੇ। Prime Punjab News.
ਸਾਡੀ ਜਿਹੜੀ ਦਿੜਬੇ ਦੀ ਧੀਮਾਨ ਟੀਮ ਹੈ, ਉਹਦੇ ਵੱਲੋਂ ਲਗਾਇਆ ਗਿਆ ਸ਼੍ਰੀ ਵਿਸ਼ਵਕਰਮਾ ਫਾਊਂਡੇਸ਼ਨ ਵੱਲੋਂ। ਸਾਡਾ ਜਿਹੜਾ ਮੁੱਖ ਮਕਸਦ ਸੀਗਾ, ਉਹ ਇੱਕੋ ਸੀਗਾ ਕਿ ਜਿਵੇਂ ਸ਼ਹੀਦੀ ਦਿਹਾੜਿਆਂ ਦੇ ਉੱਪਰ ਤੁਸੀਂ ਆਮ ਦੇਖਿਆ ਲੰਗਰ ਲੱਗਦੇ ਨੇ ਜਾਂ ਹੋਰ ਕਈ ਤਰ੍ਹਾਂ ਦੇ ਅਸੀਂ ਪ੍ਰੋਗਰਾਮ ਕਰਦੇ ਹਾਂ, ਸਾਡੀ ਸਾਰੀ ਜਿਹੜੀ ਧੀਮਾਨ ਟੀਮ ਹੈ, ਉਹਦੇ ਵੱਲੋਂ ਇਹ ਫੈਸਲਾ ਲਿਆ ਗਿਆ ਸੀ ਕਿ ਆਪਾਂ ਲੰਗਰਾਂ ਤੇ ਜਾਂ ਹੋਰ ਚੀਜ਼ ਤੇ ਪੈਸਾ ਲਾਉਣ ਨਾਲੋਂ ਗਰੀਬ ਪਰਿਵਾਰਾਂ ਨੂੰ, ਜਿਨ੍ਹਾਂ ਨੂੰ ਸਰਦੀ ਦੇ ਵਿੱਚ ਲੋੜ ਬਣਦੀ ਹੈ, ਉਹਨਾਂ ਪਰਿਵਾਰਾਂ ਨੂੰ ਅਸੀਂ ਬੂਟ ਜਰਾਬਾਂ ਬੱਚਿਆਂ ਦੇ ਲਈ, ਸਾਡੀਆਂ ਬਜ਼ੁਰਗ ਔਰਤਾਂ ਦੇ ਲਈ ਸ਼ਾਲ, ਬਜ਼ੁਰਗ ਜਿਹੜੇ ਸਾਡੇ ਜਿਹੜੇ ਦੂਜੇ ਪਰਿਵਾਰ ਪਰਿਵਾਰ ਨੇ ਉਹਨਾਂ ਵਾਸਤੇ ਲੋਈਆਂ ਦਾ ਪ੍ਰਬੰਧ ਕਰਿਆ ਗਿਆ, ਤਾਂ ਜੋ ਸਰਦੀਆਂ ਦੇ ਵਿੱਚ ਉਹਨਾਂ ਦੀ ਸਹੀ ਮਾਇਨੇ 'ਚ ਮਦਦ ਕਰ ਸਕੀਏ ਅਸੀਂ।
ਇਹ ਕਿੰਨੇ ਕੁ ਲੋਕ?
ਹਾਲੇ ਲਗਭਗ ਤੁਹਾਡੇ ਸਾਹਮਣੇ ਆ ਪ੍ਰੋਗਰਾਮ ਚੱਲ ਰਿਹਾ, ਲਗਭਗ ਪੰਦਰਾਂ ਸੌ ਤੋਂ ਉੱਪਰ ਪਰਿਵਾਰ ਸਾਡੇ ਕੋਲ ਰਜਿਸਟਰਡ ਹੋ ਚੁੱਕਿਆ, ਜਿਨ੍ਹਾਂ ਨੂੰ ਅਸੀਂ ਸਮਾਨ ਦੇ ਚੁੱਕੇ ਹਾਂ, ਔਰ ਸਾਨੂੰ ਉਮੀਦ ਹੈ ਵੀ ਲਗਭਗ ਇਹ ਦੋ ਹਜ਼ਾਰ ਤੋਂ ਉੱਪਰ ਇਹ ਪਰਿਵਾਰ ਅਸੀਂ ਕਵਰ ਕਰ ਸਕਾਂਗੇ। ਸਾਡੇ ਅੱਜ ਦੇ ਜਿਹੜੇ ਮੁੱਖ ਮਹਿਮਾਨ ਨੇ, ਇੱਕ ਤਾਂ ਸਾਡੇ ਸੰਗਰੂਰ ਦੇ ਐਸ ਐਸ ਪੀ ਸਾਹਿਬ, ਔਰ ਦੂਜਾ ਸਾਡੇ ਮਹਿਮਾਨ ਜਿਹੜੇ ਨੇ ਉਹ ਲੋਕ ਬੁਲਾਏ ਨੇ ਅਸੀਂ ਨੇ ਜਿਹੜੇ ਲੋਕ ਪਹਿਲਾਂ ਸੰਸਥਾਵਾਂ ਚਲਾ ਰਹੇ ਨੇ, ਜਿਹੜੇ ਲੋਕ ਪਹਿਲਾਂ ਮਨੁੱਖਤਾ ਦੇ ਭਲੇ ਲਈ ਕੰਮ ਕਰ ਰਹੇ ਨੇ, ਜਿਹੜੇ ਲੋਕ ਪਹਿਲਾਂ ਗਰੀਬਾਂ ਦਾ ਫ੍ਰੀ ਇਲਾਜ ਕਰਾਉਂਦੇ ਨੇ, ਗਰੀਬਾਂ ਦੇ ਭਲੇ ਲਈ ਹਮੇਸ਼ਾ ਕੰਮ ਕਰਦੇ ਨੇ, ਉਹ ਲੋਕ ਨੇ। ਔਰ ਇਹ ਸਾਰਾ ਜਿਹੜਾ ਪ੍ਰੋਗਰਾਮ ਹੈ ਤੁਹਾਡੇ ਆਪਣੇ ਐਮ ਐਲ ਏ ਸਰਦਾਰ ਸੁਰਜੀਤ ਸਿੰਘ ਧੀਮਾਨ, ਹਲਕਾ ਅਮਰਗੜ੍ਹ, ਉਹਨਾਂ ਦੀ ਸਰਪ੍ਰਸਤੀ ਹੇਠ ਇਹ ਪ੍ਰੋਗਰਾਮ ਹੋ ਰਿਹਾ।
ਤੇ ਸਾਡੇ ਵਿਸ਼ਵਕਰਮਾ ਫਾਊਂਡੇਸ਼ਨ ਦੇ ਜਿਹੜੇ ਮੈਂਬਰ ਜਸਵਿੰਦਰ ਸਿੰਘ ਧੀਮਾਨ ਜੀ ਅੱਜ
ਅ, ਮੈਨੂੰ ਬਹੁਤ ਹੀ ਜ਼ਿਆਦਾ ਅੱਛਾ ਲੱਗਾ ਹੈ ਅੱਜ ਦਿੜਬਾ ਵਿਖੇ ਅੱਜ ਪਹੁੰਚ ਕੇ, ਤੇ ਮੈਂ ਸਾਰੇ ਹੀ ਦਿੜਬਾ ਨਿਵਾਸੀਆਂ ਦੀ, ਜ਼ਿਲ੍ਹਾ ਸੰਗਰੂਰ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮੈਨੂੰ ਮੌਕਾ ਦਿੱਤਾ ਅੱਜ ਆਪਣੇ ਰੂਬਰੂ ਹੋਣ ਦਾ, ਤੇ ਬਹੁਤ ਅੱਛਾ ਲੱਗਾ ਮੈਨੂੰ। ਇਹ ਲੋੜਵੰਦ ਪਰਿਵਾਰਾਂ ਲਈ ਅੱਜ ਇੱਥੇ ਕੈਂਪ ਲਾਇਆ ਗਿਆ ਹੈ ਦਿੜਬਾ ਵਿਖੇ ਅ, ਸ਼੍ਰੀ ਵਿਸ਼ਵਕਰਮਾ ਫਾਊਂਡੇਸ਼ਨ ਵੱਲੋਂ। ਸੋ ਸਾਰਿਆਂ ਨੇ ਮਿਲ ਜੁਲ ਕੇ ਬੜਾ ਅੱਛਾ ਅ, ਉਪਰਾਲਾ ਕੀਤਾ ਹੈ। ਬਹੁਤ ਸਾਰੇ ਲੋੜਵੰਦ ਪਰਿਵਾਰ ਇੱਥੇ ਮੌਜੂਦ ਨੇ ਤੇ ਮੈਨੂੰ ਲੱਗਦਾ ਹੈ ਕਿ ਹੰਡਰਡਸ ਆਫ ਫੈਮਿਲੀਜ਼ ਨੇ ਜਿਨ੍ਹਾਂ ਦੀ ਅੱਜ ਇੱਥੇ ਹੈਲਪ ਹੋਏਗੀ। ਸੋ ਮੈਨੂੰ ਬਹੁਤ ਅੱਛਾ ਲੱਗਾ ਕਿ ਇੱਥੇ ਮੈਨੂੰ ਅ, ਸੇਵਾ ਵੇਲੇ ਏਕਾ ਨਜ਼ਰ ਆ ਰਿਹਾ ਹੈ ਕਿ ਬਹੁਤ ਸਾਰੇ ਲੋਕ ਇੱਥੇ ਅੱਜ ਮੌਜੂਦ ਨੇ, ਵੱਖ-ਵੱਖ ਐਨ ਜੀ ਓਜ਼ ਤੋਂ ਮੌਜੂਦ ਨੇ, ਵੱਖ-ਵੱਖ ਪਾਰਟੀਆਂ ਤੋਂ ਇੱਥੇ ਅੱਜ ਮੌਜੂਦ ਨੇ। ਸੋ ਬਹੁਤ ਬਹੁਤ
ਭਾਨਾ ਸਿੱਧੂ ਜੀ ਲੋਈਆਂ ਦੇ ਨਾਲ ਸਨਮਾਨ ਹੋ ਰਿਹਾ ਹੈ।
ਸੇਵਾ ਕਰਨ ਤੋਂ ਪਹਿਲਾਂ ਨਾ ਸਾਡਾ ਧਾਰਮਿਕ ਹੋਣਾ ਬਹੁਤ ਜ਼ਰੂਰੀ ਆ। ਸੋ ਸੇਵਾ ਜਿਹੜੀ ਉਹ ਧਰਮ ਚੋਂ ਹੀ ਨਿਕਲਦੀ ਆ ਤੇ ਲੰਗਰ ਵੀ ਸਾਡੇ ਧਰਮ ਦਾ ਹਿੱਸਾ ਵਾ। ਸੋ ਮੈਂ ਮੈਂ ਮੰਨਦੀ ਹਾਂ ਕਿ ਉਹ ਵੀ ਬਹੁਤ ਜ਼ਰੂਰੀ ਹੈ। ਮੈਂ ਦਸ ਹਜ਼ਾਰ ਸ਼ੂਜ਼ ਵੰਡਣ ਦਾ, ਦਸ ਹਜ਼ਾਰ ਬੂਟ ਵੰਡਣ ਦਾ ਟੀਚਾ ਮੈਂ ਲਿਆ ਸੀ, ਜਿਹੜਾ ਕਿ ਸਰਕਾਰੀ ਐਲੀਮੈਂਟਰੀ ਸਕੂਲਸ 'ਚ ਅਸੀਂ ਕਵਰ ਕੀਤਾ ਹੈ। ਇੱਕ ਸੌ ਅਠਾਨਵੇਂ ਕੈਂਪੇਨ 'ਚ ਅਸੀਂ ਦਸ ਹਜ਼ਾਰ ਪੈਂਹਠ ਸ਼ੂਜ਼ ਜਿਹੜੇ ਆ ਦੋ ਸਾਲਾਂ 'ਚ ਦਿੱਤੇ ਨੇ, ਜਿਹੜੇ ਕਿ ਉਨੱਤੀ ਨਵੰਬਰ ਦੋ ਹਜ਼ਾਰ ਅਠਾਰਾਂ ਨੂੰ ਸਾਡਾ ਇਹ ਟੀਚਾ ਕੰਪਲੀਟ ਹੋਇਆ ਤੇ ਤੀਹ ਨਵੰਬਰ ਦੋ ਹਜ਼ਾਰ ਅਠਾਰਾਂ ਤੋਂ ਅਸੀਂ ਆਪਣਾ ਨਵਾਂ ਟੀਚਾ ਲਿਆ ਹੈ ਪੰਜਾਹ ਹਜ਼ਾਰ ਸ਼ੂਜ਼ ਜਿਹੜਾ Punjab ਵਿੱਚ ਵੰਡਣ।
ਐਸਪੀ ਸਾਹਿਬ ਤੇ ਸੁਰਜੀਤ ਸਿੰਘ ਧੀਮਾਨ, ਜਸਵਿੰਦਰ ਸਿੰਘ ਧੀਮਾਨ ਤੇ ਸਾਡੇ ਡੀਐਸਪੀ ਦਿੜਬਾ ਜੀ ਮਾਨ, ਯੂਥ ਪਾਵਰ ਸੰਗਰੂਰ ਆ ਰਹੇ ਨੇ।
ਸਾਡੇ ਧੀਮਾਨ ਪਰਿਵਾਰ ਦੇ ਨੇਤਰਤਵ ਵਿੱਚ ਇਮਾਨਦਾਰੀ ਨਾਲ ਸੇਵਾ ਨਿਭਾ ਰਹੇ ਨੇ। ਐਸਐਚਓ ਉਹਨਾਂ ਦਾ ਸਨਮਾਨ ਕਰਦੇ ਹਾਂ। ਸਾਡੇ ਜੀ ਚੌਂਕੀ ਇੰਚਾਰਜ ਦਾ ਸਨਮਾਨ।
ਬੜਾ ਅੱਛਾ ਉਪਰਾਲਾ ਕੀਤਾ ਗਿਆ ਹੈ ਨਗਰ ਵਾਸੀਆਂ ਵੱਲੋਂ। ਇਹ 'ਚ ਇਕੱਠੇ ਇਹਨਾਂ ਨੇ ਸਾਂਝੇ ਆਪਣੇ ਪੈਸੇ ਇਕੱਠੇ ਕਰਕੇ ਤੇ ਇਹਨਾਂ ਠੰਡ ਦੇ ਮੌਸਮ ਦੇ ਵਿੱਚ ਗਰੀਬਾਂ ਨੂੰ ਸ਼ਾਲ ਤੇ ਕੰਬਲ ਜਿਹੜੇ ਹੈਗੇ ਵੰਡੇ ਗਏ ਨੇ ਤੇ ਅ, ਬੜਾ ਹੀ ਅੱਛਾ ਉਪਰਾਲਾ ਹੈ। ਸਾਹਿਬਜ਼ਾਦੇ ਦੀ ਯਾਦ ਵਿੱਚ ਇਹ ਪ੍ਰੋਗਰਾਮ ਕਰਾਇਆ ਗਿਆ ਹੈ ਤੇ ਵੱਧ ਤੋਂ ਵੱਧ ਹਰੇਕ ਨੂੰ ਇਸ ਦੇ ਵਿੱਚ ਭਾਗ ਲੈਣਾ ਚਾਹੀਦਾ ਹੈ ਤਾਂ ਕਿ ਆਪਣਾ ਸਮਾਜ ਜਿਹੜਾ ਇੱਕ ਬਰਾਬਰੀ ਦਾ ਸਮਾਜ ਵੱਧ ਤੋਂ ਵੱਧ ਜਿੰਨਾ ਹੋ ਸਕੇ ਬਣ ਸਕੇ।
ਧੀਮਾਨ ਪਰਿਵਾਰ ਦਾ ਸਾਨੂੰ ਗਰਮ ਲੋਈਆਂ ਦਿੱਤੀਆਂ ਨੇ ਸਿਆਲ ਵਾਸਤੇ, ਠੰਡ ਵਾਸਤੇ। ਬਹੁਤ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।